ਸਤਿ ਸ਼੍ਰੀ ਅਕਾਲ, Jalandhar City Live ਨਾਲ ਜੁੜ ਚੁੱਕੇ ਦਰਸ਼ਕਾਂ ਦਾ ਸਵਾਗਤ ਹੈ। ਇਸ ਸਮੇਂ ਅਸੀਂ ਮੌਜੂਦ ਹਾਂ ਜਲੰਧਰ ਦੇ ਬਾਰਗੋ ਕੈਂਪ ਦੇ Main ਬਾਜ਼ਾਰ ਦੇ ਅੰਦਰ, ਜਿੱਥੇ ਲਗਾਤਾਰ ਬਾਰਿਸ਼ ਹੋ ਰਹੀ ਹੈ, ਪਰ ਇਸ ਬਾਜ਼ਾਰ ਦੇ ਹਾਲਾਤ ਵੀ ਤੁਸੀਂ ਬਾਰਿਸ਼ ਦੇ ਵਿੱਚ ਦੇਖ ਸਕਦੇ ਹੋ। ਮੇਰੇ ਪਿੱਛੇ ਮਲਬਾ ਜਿਹੜਾ ਦੁਕਾਨ ਦੇ ਬਾਹਰ ਪਿਆ ਹੈ, ਇੰਨੀ ਗੰਦਗੀ ਹੈ ਇਸ ਏਰੀਏ ਦੇ ਵਿੱਚ। ਜੇਕਰ ਇਸ ਦੀ ਸਫਾਈ ਦੀ ਗੱਲ ਕਰੀਏ ਤਾਂ ਲੋਕਾਂ ਦੇ ਵੱਲੋਂ ਬਹੁਤ ਹੀ Counslior ਨੂੰ ਚਿੱਠੀਆਂ ਦਿੱਤੀਆਂ ਗਈਆਂ ਨੇ ਅਤੇ ਇਸ ਬਾਰੇ ਜਾਣਕਾਰੀ ਵੀ ਦਿੱਤੀ ਗਈ ਹੈ, ਪਰ ਹਾਲੇ ਤੱਕ ਕੋਈ ਵੀ ਜਿਹੜੀ ਕਾਰਵਾਈ ਹੈ Counslior ਦੇ ਵੱਲੋਂ ਨਹੀਂ ਕੀਤੀ ਗਈ। ਤੇ ਨਾਲ ਹੀ ਜਿਹੜੇ ਲੋਕ ਹੈ ਇੱਥੋਂ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਆਖਿਰਕਾਰ ਇਹ ਜਿਹੜੀ ਗੰਦਗੀ ਹੈ ਕਿਸ ਵੱਲੋਂ ਇੱਥੇ ਸਿੱਟੀ ਗਈ ਹੈ ਤੇ ਸਫਾਈ ਹੈ ਜਿਹੜੀ ਉਹ ਕਿੰਨਾ ਕਾਰਨਾਂ ਕਰਕੇ ਨਹੀਂ ਹੋ ਪਾ ਰਹੀ। ਤਾਂ ਇੱਥੇ ਮੁਹੱਲੇ ਦੇ ਕੁਝ ਲੋਕ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਸੀਮਾ।
ਤੁਸੀਂ ਇਸੇ ਏਰੀਆ 'ਚ ਰਹਿੰਦੇ ਹੋ?
ਹਾਂਜੀ, ਮੇਰਾ ਇੱਥੇ ਮੇਰਾ ਅੱਡਾ ਲੱਗਦਾ।
ਤੇ ਇਹ ਜਿਹੜੀ ਗੰਦਗੀ ਬਾਹਰ ਪਈ ਹੈ, ਇਹ
ਤੋਂ ਬੜੇ ਪਰੇਸ਼ਾਨ ਹੋ ਗਏ ਆ ਅਸੀਂ, ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਆ। ਅਸੀਂ ਤਾਂ ਉਹਨੂੰ Counslior ਨੂੰ ਦੋ ਤਿੰਨ ਵਾਰੀ ਕਹਿ ਚੁੱਕੇ ਆ।
Counslior ਦਾ ਨਾਮ ਕੀ ਹੈ?
ਉਹ ਕੀ ਉਹਨਾਂ ਨੂੰ ਕਹਿੰਦੇ ਆ, ਘੋਨਾ, ਘੋਨਾ, ਸੁਦੇਸ਼ ਭਗਤ ਘੋਨਾ। ਹਾਂਜੀ, ਉਹ ਪਹਿਲੀ ਵਾਰੀ ਜਿੱਤਿਆ। ਅਸੀਂ ਉਹਨੂੰ ਕਿੰਨੀ ਵਾਰੀ ਕਹਿ ਚੁੱਕੇ ਆ ਕਿ ਭਾਜੀ ਇਹਨੂੰ ਤੁਸੀਂ ਚੁਕਵਾ ਦਿਓ ਕੂੜੇ ਨੂੰ, ਤੇ ਪਰ ਉਹ ਸਾਡਾ ਕਹਿਣਾ ਨਹੀਂ ਮੰਨਦੇ ਹੈਗੇ। ਅਸੀਂ ਉਹਨਾਂ ਨੂੰ ਇਹ ਕਿਹਾ ਕਿ ਇਹ ਕੂੜਾ ਚੁਕਾ ਦਿਓ, ਸਾਨੂੰ ਬੜੀ ਪਰੇਸ਼ਾਨੀ ਆ। ਉਹ ਕਹਿੰਦਾ ਤੁਹਾਨੂੰ ਕਾਹਦੀ ਪਰੇਸ਼ਾਨੀ ਆ? ਮੈਂ ਕਿਹਾ ਪਰੇਸ਼ਾਨੀ ਕਿਉਂ ਨਹੀਂ, ਇੱਥੋਂ ਇੰਨੀ ਗੰਦਗੀ ਦੇ ਵਿੱਚੋਂ ਲੋਕੀ ਬਿਮਾਰ ਹੁੰਦੇ, ਡਿੱਗ ਡਿੱਗ ਕੇ ਲੋਕੀ ਜਾਣਦੇ ਆ, ਨਰਕ ਪਿਆ ਆ, ਤੁਸੀਂ ਚੁਕਾਓ। ਕਹਿੰਦਾ ਮੇਰੀ ਜਿੱਦ ਆ, ਮੈਂ ਨਹੀਂ ਇਹਨੂੰ ਚੁਕਾਉਣਾ, ਇਹ ਤੁਸੀਂ ਉਹਨੂੰ ਮੈਂ ਇੱਦਾਂ ਹੀ ਰਹਿਣ ਦੇਣਾ। ਅਸੀਂ ਕਿਹਾ ਮੈਡਮ ਤੂੰ ਕਿਉਂ ਨਹੀਂ ਚੁਕਾਉਣਾ? ਉਹ ਕਹਿੰਦਾ ਇਸ ਕਰਕੇ ਕਿ ਮੇਰਾ ਉਹਦੇ ਨਾਲ ਲੱਗਦੀ ਮੇਰੀ, ਤਾਂ ਮੈਂ ਸੁਟਾਇਆ। ਅਸੀਂ ਕਿਹਾ ਜੇ ਤੇਰੀ ਉਹ ਨਾਲ ਲੱਗਦੀ, ਉਹ ਨਾਲ ਸਿੱਧਾ ਨਿਬੜ, ਤੇਰਾ ਕੋਈ ਜਗ੍ਹਾ ਦਾ ਮਸਲਾ ਜਾਂ ਕੁਛ ਵੀ ਮਸਲਾ, ਤੂੰ ਸਿੱਧਾ ਉਹਦੇ ਨਾਲ ਨਿਪਟ, ਤੇ ਰਸਤੇ ਦੇ ਵਿੱਚ ਕੂੜਾ ਕਿਉਂ ਲਾਇਆ? ਇਹਨੂੰ ਚੁਕਾਓ।
ਇਹ ਕੂੜਾ ਮਤਲਬ ਉਹਨਾਂ ਨੇ ਆਪ ਜਾਣ ਕੇ ਸਟਵਾਇਆ?
ਲਗਵਾਇਆ, ਆਪ ਲਗਵਾ ਕੇ ਗਿਆ, ਆਪ ਲਗਾ ਕੇ।
ਸਟਾਈ ਉਹਨਾਂ ਨੇ, ਟਰਾਲੀ ਸਟਾਈ ਆਪੇ, ਰਾਤ ਨੂੰ ਕਿਤੇ ਸੁੱਟ ਗਏ ਨੇ। ਬਾਕੀ ਇਹ ਕੂੜਾ ਚੱਕਿਆ ਜਾਣਾ ਚਾਹੀਦਾ ਹੈ, ਬਹੁਤ ਮੁਸ਼ਕ ਆਉਂਦੀ ਹੈ, ਅਸੀਂ ਦੁਖੀ ਹਾਂ ਬਹੁਤ ਜ਼ਿਆਦੇ। ਤੇ
ਕਿੰਨੀ ਵਾਰੀ ਹੁਣ ਤੱਕ ਉਹਨਾਂ ਨੂੰ ਕਹਿ ਤਾ ਤੁਸੀਂ?
ਅਸੀਂ ਤਿੰਨ ਚਾਰ ਵਾਰੀ ਕਹਿ ਚੁੱਕੇ ਹਟੇ ਆ।
ਇੱਥੇ ਬੁਲਾਇਆ ਨਹੀਂ ਉਹਨਾਂ ਨੂੰ, ਦਿਖਾਇਆ ਨਹੀਂ ਹਾਲਾਤ?
ਕਿ ਕੱਲ ਵੀ ਇੱਥੇ ਹੀ, ਪਰਸੋਂ ਹੀ, ਰੋਜ਼ ਦਿਖਾਉਂਦੇ ਉਹਨੂੰ। ਉਹ ਆਪ ਇੱਥੇ ਬਹਿ ਬਹਿ ਕੇ ਜਾਂਦਾ ਹੈ, ਰੋਜ਼ ਇੱਥੇ ਬੈਠਾ ਹੁੰਦਾ। ਅਸੀਂ ਉਹਨੂੰ ਕਹੀਦਾ ਭਾਜੀ ਰੱਬ ਦਾ ਹੀ ਵਾਸਤਾ, ਇਹਨੂੰ ਚੁਕਵਾ ਦੇ। ਉਹ ਕਹਿੰਦਾ ਮੈਂ ਨਹੀਂ ਚੁਕਾਣਾ, ਮੈਂ ਨਹੀਂ, ਮੇਰੀ ਜਿੱਦ ਆ, ਮੈਂ ਨਹੀਂ ਚੁਕਾਣਾ ਇਹ ਕੂੜਾ। ਇਹ ਤਾਂ ਕੱਲ ਤਾਂ ਗੱਡੀ ਵੀ ਪਲਟ ਚੱਲੀ ਸੀ, ਸਬਜ਼ੀ ਦੀ ਭਰੀ ਹੋਈ। ਕਾਲੀਏ ਦੀ ਗੱਡੀ ਆਈ, ਕਾਲੀਏ ਦੀ ਗੱਡੀ ਪਲਟ ਚੱਲੀ। ਨਹੀਂ ਯਕੀਨ ਤਾਂ ਉਹਨੂੰ ਪੁੱਛ ਲਓ ਜਾ ਕੇ ਕਾਲੀਏ ਨੂੰ, ਹੈਨਾ? ਆ ਪੁੱਛ ਕੇ ਦੇਖੋ ਸਾਰੇ ਕਿੰਨੇ ਦੁਖੀ ਆ। ਆ ਮੀਂਹ ਆ ਜਾਂਦਾ ਤਾਂ ਇੰਨੀ ਬਾਸ਼ਨਾ ਗੰਦੀ ਆਉਂਦੀ। ਇਹਨੂੰ ਰੱਬ ਦਾ ਹੀ ਵਾਸਤਾ, ਇਹਨੂੰ ਚੁਕਵਾਓ।
ਵਾਸ਼ਨਾ ਤੇ ਇੱਕ ਪਾਸੇ ਰਹੀ, ਪਰ ਜੇ ਬਿਮਾਰੀਆਂ ਫੈਲ ਗਈਆਂ ਤੇ ਉਹਦਾ ਜ਼ਿੰਮੇਵਾਰ ਕੌਣ?
ਇੱਥੋਂ ਅਸੀਂ ਬਿਮਾਰ ਹੋ ਗਏ ਤੇ ਕਿਹਨੇ ਇਲਾਜ ਸਾਡਾ ਕਰਾਉਣਾ? Counslior ਤੇ ਲੋਕਾਂ ਦਾ ਫਾਇਦਾ ਕਰਦੇ ਆ। ਇਹ Counslior ਪਹਿਲੀ ਵਾਰੀ ਉੱਠਿਆ, ਸਾਡਾ ਨੁਕਸਾਨ ਕਰਦਾ ਹੈ, ਹੈਨਾ? ਤੇ ਇਹ ਥੋੜੀ ਸਾਨੂੰ ਬਿਮਾਰੀਆਂ ਲਵਾਉਣ ਵਾਲਾ ਕੰਮ ਕਰਦਾ। ਨਾ ਤਾਂ Counslior ਤਾਂ ਕਹਿੰਦੇ ਘਰ ਘਰ ਆਓ, ਸਫਾਈਆਂ ਕਰੋ। ਇਹ ਸਫਾਈਆਂ ਦੀ ਜਗ੍ਹਾ ਤੇ ਤਾਂ ਨਰਕ ਪਾਤਾ। ਇਹ ਚੁਕਵਾਓ ਇੱਥੋਂ, ਹੈਨਾ?
ਇਹ ਤਾਂ ਹਟਦਾ ਹੀ ਨਹੀਂ, ਇਹ ਨਰਕ ਪਾਉਣ ਤੋਂ ਕਹਿੰਦਾ ਮੈਂ ਨਹੀਂ ਚੁਕਾਉਣਾ। ਇਹ ਉਹਦੇ ਰਸਤਾ ਰੋਕ ਕੇ ਰੱਖ ਦਿੱਤਾ। ਜੇ ਤੇਰੀ ਲੜਾਈ ਹੈ ਉਹਦੇ ਨਾਲ ਤਾਂ ਉਹਨਾਂ ਸਿੱਧੀ ਲੜ। ਤੇਰੀ ਜਗ੍ਹਾ ਦੀ ਲੜਾਈ ਹੈ ਜਾਂ ਕੁਛ ਵੀ ਲੜਾਈ ਹੈ ਤਾਂ ਉਹਨਾਂ ਸਿੱਧਾ ਲੜ, ਹੈਨਾ? ਤੇ ਇੱਥੇ ਤਾਂ ਸੜਕਾਂ ਤੇ ਤਾਂ ਨਰਕ ਪਾਉਣ ਦਾ ਮਤਲਬ ਹੀ ਕੋਈ ਨਹੀਂ।
ਤੇ ਇੱਕ ਪਾਸੇ ਇਹ ਕਹਿੰਦਾ ਕਿ ਮੈਂ ਜਿਹੜੇ ਪਾਰਕ ਹੈ ਉਹਨਾਂ ਦੇ ਵਿੱਚੋਂ ਨਸ਼ੇ ਬੰਦ ਕਰਾ
ਪਾਰਕ ਚੋਂ ਕਰਾਤੇ ਤੇ ਇੱਥੇ ਲਵਾਤੇ ਆ, ਸਾਨੂੰ ਗੰਦਗੀ ਦਾ ਨਸ਼ਾ ਲਵਾਤਾ। ਆਹੋ, ਉਹ ਪਾਰਕ 'ਚ ਸਾਫ਼ ਕਰਾਤਾ ਤੇ ਸਾਨੂੰ ਨਰਕ 'ਚ ਬਿਠਾਤਾ, ਹੈਨਾ? ਇਹ ਕੋਈ ਕੰਮ ਥੋੜੀ ਹੁੰਦਾ ਹੈ।
Counslior ਤੋਂ ਉੱਪਰ ਕਿਸੇ ਹੋਰ ਨੂੰ ਤੁਸੀਂ ਕੋਈ ਐਪਲੀਕੇਸ਼ਨ ਨਹੀਂ ਦਿੱਤੀ ਹੈ, ਕਿਸੇ ਨੂੰ ਅਰਜ਼ੀ?
ਉਹ ਨਹੀਂ, ਇਸ ਤੋਂ ਉਹਨੂੰ ਹੀ ਕਹਿ ਸਕਦੇ ਆ, ਭਰਾਵਾ ਤੇਰੇ ਮੋਹਰੇ ਹੱਥ ਜੋੜੇ, ਇਹਨੂੰ ਚੁਕਵਾ ਦੇ। ਉਹ ਸਾਡੀ ਸੁਣਦਾ ਹੀ ਨਹੀਂ। ਕਹਿ ਕਹਿ ਥੱਕ ਗਏ ਆ। ਨਹੀਂ ਯਕੀਨ ਤਾਂ ਇਹਨਾਂ ਨੂੰ ਸਾਰਿਆਂ ਨੂੰ ਪੁੱਛੋ, ਆ ਸਾਰੇ ਹੈਗੇ, ਸਾਰਿਆਂ ਨੂੰ ਪੁੱਛੋ।
ਮੈਡਮ, ਰਸਤਾ ਤੇ ਬੰਦ ਹੈਗਾ ਜੀ। ਰਸਤੇ ਦੀ ਬਹੁਤ ਪਰੇਸ਼ਾਨੀ ਹੈਗੀ ਹੈ। ਨਾਲ ਵੈਸੇ ਵੀ ਪਾਣੀ ਖੜਾ ਹੋ ਜਾਂਦਾ, ਬਾਰਿਸ਼ ਦੇ ਮੌਸਮ ਹੈਗੇ ਆ, ਬਾਰਿਸ਼ ਨਾਲ ਮੌਸਮ ਪਾਣੀ ਖੜਾ ਹੋ ਜਾਂਦਾ, ਪਾਣੀ 'ਚ ਸਾਰੀ ਮਿੱਟੀ ਰੁੜ ਰੁੜ ਕੇ ਸੀਵਰੇਜ ਬੰਦ ਹੋ ਜਾਂਦਾ ਵਾ, ਉਹਦੇ ਕਰਕੇ ਕੰਮ ਖਰਾਬ ਹੋ ਜਾਂਦਾ ਸਾਰਾ।
ਜਿਵੇਂ ਕੱਲ ਦੀ ਬੜੀ ਬਾਰਿਸ਼ ਪੈ ਰਹੀ ਹੈ, ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਉਹਦੇ ਨਾਲ ਦੇਖੋ ਰਾਸਤੇ ਵੀ ਪਹਿਲਾਂ ਹੀ ਤੰਗ ਹੈ ਇੱਥੇ।
ਰਸਤਾ ਤੇ ਬਹੁਤ ਤੰਗ ਹੋ ਗਿਆ ਜੀ। ਕੱਲ ਗੱਡੀ ਪਲਟ ਚੱਲੀ ਸੀ ਇੱਥੇ, ਸਬਜ਼ੀ ਦੀ ਪਲਟੀ, ਪੂਰੀ ਪਲਟੀ ਸੀ, ਉਹ ਉਲਟੀ ਗਈ, ਬਚਾਅ ਹੀ ਹੋ ਗਿਆ ਮਸਾਂ ਹੀ, ਨਹੀਂ ਤਾਂ ਸਾਰੀ ਸਬਜ਼ੀ ਗੱਡੀ ਖਰਾਬ ਹੋ ਜਾਣੀ ਸੀ ਉਹਦੀ। ਤਾਂ ਕਰਕੇ ਥੋੜਾ ਰਸਤਾ ਸਾਫ਼ ਹੋਣਾ ਚਾਹੀਦਾ।
ਹਾਂਜੀ।
ਕਹਿੰਦੇ ਦੋ ਵਾਰੀ ਕਹਿੰਦੇ ਕਮਿਸ਼ਨਰ ਦੇ ਦਿੱਤੀ ਹੈ ਕੰਪਲੇਂਟ ਕਿ ਕੂੜਾ ਚੁਕਾਉਣਾ ਚਾਹੀਦਾ ਇੱਥੋਂ, ਤੇ ਉਹਨਾਂ ਨੇ ਵੀ ਅਜੇ ਕੋਈ ਕਾਰਵਾਈ ਨਹੀਂ ਕੀਤੀ।
ਕੱਲ ਨੂੰ ਦੇਖੋ ਜੇ ਕੋਈ ਬਿਮਾਰੀ ਫੈਲਦੀ ਹੈ ਇੱਥੇ, ਕਿਉਂਕਿ viral ਹੈ ਜਿਹੜੇ।
ਇਹੀ ਹੋਏਗਾ, ਇਹਦਾ ਜ਼ਿੰਮੇਵਾਰ ਇਹ ਹੋਰ ਨਹੀਂ ਹੋਏਗਾ। ਅੱਜ ਅਸੀਂ ਹਸਪਤਾਲਾਂ 'ਚ ਵੀ ਜਾਂਦੇ ਆ, ਇਹਦਾ ਇਲਾਜ ਇਹ ਕਰਾਵੇ ਫੇ। ਇਹ Counslior ਬਣ ਕੇ ਸਾਡਾ ਲਹੂ ਪੀਣ ਲੱਗਾ। ਇਹ ਤਾਂ ਵੱਡਾ ਮੱਛਰ ਆ। ਆਹੋ, ਮੱਛਰ ਤਾਂ ਛੋਟੇ ਹੁੰਦੇ ਆ, ਇਹ ਤਾਂ ਡੇਂਗੂ ਨਾਲ ਵੀ ਵੱਡਾ ਮੱਛਰ ਆ ਜਿਹੜਾ ਸਾਨੂੰ ਕੱਟਣ ਲੱਗ ਪਿਆ। ਆ ਮਲਬਾ ਦੇਖੋ ਦਾ, ਨਿਰਾ ਗੰਦ ਆ ਮਲਬਾ। ਕੌਣ ਇਹਨੂੰ ਮਲਬਾ ਕਹਿੰਦਾ? ਸਾਰਾ ਕੂੜਾ ਢੇਰ ਲੱਗਾ, ਦੇਖੋ ਤੁਸੀਂ ਆਪ ਕੈਮਰੇ ਨਾਲ ਲਾਓ ਉਧਰ ਦੇਖੋ, ਇਹ ਕਿਹੜਾ ਮਲਬਾ ਇਹਨੂੰ ਕਹੂਗਾ ਇਹ ਮਲਬਾ ਹੈ? ਨਰਕ ਪਿਆ, ਸਾਰਾ ਲੋਕਾਂ ਦਾ ਗੰਦ ਪੈਣ ਲੱਗ ਪਿਆ ਇੱਥੇ। ਆ ਦੇਖੋ ਤਾਂ ਪਹਿਲਾਂ ਆਪ ਘੁਮਾ ਕੇ ਦੇਖੋ ਕੈਮਰਿਆਂ ਨੂੰ ਕਿ ਇਹ ਮਲਬਾ ਹੈ।
ਉਹਨੇ ਤੇ ਕਿਹਾ ਸੀ ਵੀ ਮਲਬਾ ਸਟਵਾਇਆ ਤੇ ਥੋੜੇ ਦਿਨਾਂ ਨੂੰ ਮੈਂ ਹਟਵਾ ਦੂੰਗਾ।
ਆ ਦੇਖੋ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਆਪ ਦੇਖ ਲਓ। ਜੇ ਮਲਬਾ ਤਾਂ ਰਹਿਣ ਦਿਓ, ਜੇ ਕੂੜਾ ਤੇ ਚੁਕਵਾ ਦਿਓ। ਹਾਂਜੀ, ਇਹਨੂੰ ਤਾਂ ਹੋ ਗਿਆ ਮਹੀਨਾ ਇੱਕ।
ਕਿੰਨਾ ਟਾਈਮ?
ਆਹੀ ਤਾਂ ਉਹਦੇ ਆਉਂਦੇ ਨੇ, ਰੋਜ਼ ਆਉਂਦਾ ਇਹ ਤੇ ਰੋਜ਼ ਉਹਦੇ ਹੱਥ ਜੋੜਦੇ, ਭਰਾਵਾ ਇਹਨੂੰ ਚੁਕਾ ਦੇ। ਉਹ ਕਹਿੰਦਾ ਨਾ ਭੈਣ ਜੀ ਤੁਹਾਡਾ ਮੈਟਰ ਨਹੀਂ ਹੈਗਾ, ਮੇਰੀ ਉਹਦੇ ਨਾਲ ਲੜਾਈ ਆ, ਮੈਂ ਉਹਦੇ ਕਰਕੇ ਸਟਾਇਆ। ਅਸੀਂ ਕਿਹਾ ਜੇ ਤੇਰਾ ਉਹਦਾ ਕੋਈ ਮੈਟਰ ਉਹਨੂੰ ਸਿੱਧਾ ਲੜ ਹੈ, ਸਾਨੂੰ ਪਰੇਸ਼ਾਨ ਕਿਉਂ ਕੀਤਾ, ਕੂੜਾ ਚੁਕਾ ਦੇ। ਕਹਿੰਦਾ ਮੈਂ ਨਹੀਂ ਚੁਕਾਉਣਾ, ਮੇਰੀ ਜਿੱਦ ਆ ਇਹ। ਬਸ ਉਹਨੇ ਇੱਕੋ ਹੀ ਗੱਲ ਕਹੀ ਆ। ਫੇਰ ਤਾਂ ਬਈ ਤੁਸੀਂ ਦੱਸੋ ਹੁਣ ਇਹਦੀ ਕੀ ਕਰਨੀ ਕਿ ਨਹੀਂ, ਫੇਰ ਤਾਂ ਉੱਪਰ ਤੱਕ ਜਾਓ, ਜਾ ਕੇ ਫੇਰ ਇਹਨੂੰ Counslior ਨੂੰ ਦੱਸੋ ਵੀ ਤੂੰ, ਅਸੀਂ ਮੇਅਰ ਦੇ ਕੋਲ ਜਾਵਾਂਗੇ ਸਿੱਧਾ ਹੀ। ਆ ਵੀ ਅਸੀਂ ਉੱਥੇ ਜਾਵਾਂਗੇ, ਉਹਨੂੰ ਕਵਾਂਗੇ ਭਰਾਵਾ ਕੂੜਾ ਚੁਕਾ, ਸਾਡੀ ਸੁਣਾਈ ਨਹੀਂ ਇਹਨੇ ਸੁਣੀ।
ਸਿਰਫ ਕੂੜਾ ਚੁਕਵਾਉਣਾ ਚਾਹੁੰਦੇ ਹੋ ਜਾਂ ਫਿਰ ਇਹ ਕਿ Counslior ਇੱਥੇ ਬਦਲਵਾਉਣਾ ਚਾਹੁੰਦੇ ਹੋ?
ਨਹੀਂ, ਚਲੋ ਹਜੇ ਤਾਂ ਹੈਗਾ ਆ, ਅਸੀਂ ਕੂੜਾ ਚੁਕਵਾਉਣਾ ਚਾਹੁੰਦੇ ਹਾਂ। Counslior ਨੂੰ ਤਾਂ ਨਹੀਂ ਅਸੀਂ ਕਹਿੰਦੇ ਕਿ ਬਦਲਾਉਣਾ। ਜੇ ਚੰਗੇ ਕੰਮ ਕਰੂਗਾ ਤਾਂ ਚੰਗਾ ਆ, ਨਹੀਂ ਕਰੂਗਾ ਤਾਂ ਫਿਰ ਆਪੇ ਹੀ ਮੰਦਾ ਹੋ ਜਾਏਗਾ। ਇਹ ਲੋਕਾਂ ਨੇ ਆਪੇ ਚੱਕ ਕੇ ਪਰੇ ਮਾਰਨਾ। ਜੇ ਚੰਗੇ ਕਰੂਗਾ, ਹੁਣ ਸਾਡੇ ਨਾਲ ਚੰਗਾ ਰਹੂਗਾ ਤਾਂ ਅਸੀਂ ਚੰਗਾ ਚੰਗਾ ਹੀ ਕਹਿਣਾ ਉਹਨੂੰ, ਤੇ ਜੇ ਮੰਦਾ ਕਰੂਗਾ ਤਾਂ ਅਸੀਂ ਮੰਦਾ ਹੀ ਕਹਿਣਾ ਉਹਨੂੰ। ਹੁਣ ਅਸੀਂ ਆ ਪਰੇਸ਼ਾਨ ਹੋਏ ਤਾਂ ਦੁਖੀ ਹੋਏ ਕਹਿੰਦੇ ਹੀ ਆ, ਤੇ ਜੇ ਅੱਗੇ ਵੀ ਚੰਗੇ ਕੰਮ ਕਰੂਗਾ ਤਾਂ ਅਸੀਂ ਚੰਗਾ ਕਵਾਂਗੇ, ਮਾੜਾ ਕਰੂਗਾ ਤਾਂ ਅਸੀਂ ਮਾੜਾ ਕਵਾਂਗੇ, ਸਿੱਧੀ ਗੱਲ ਆ।
ਕੋਈ ਗੱਲ ਨਹੀਂ, ਕੂੜਾ ਚੁਕਾ ਦੇ, ਆਪਾਂ ਉਹਦੇ ਨਾਲ ਕੋਈ ਗੱਲ ਨਹੀਂ, ਹਾਂ ਬਸ ਕੂੜਾ ਚੁਕਾਵੇ।
ਕੂੜਾ ਚੁਕਾ ਦੇ, ਅਸੀਂ ਉਹਦੇ ਨਾਲ ਹੀ ਆ।
ਚੁਕਾ ਦੇਵੇ, ਸਾਨੂੰ ਕੋਈ ਪਰੇਸ਼ਾਨੀ ਨਹੀਂ। ਇਹ ਗੰਦ ਚੁਕਾ ਦੇਵੇ ਇੱਥੋਂ, ਸਾਨੂੰ ਉਹ ਤੋਂ ਕੋਈ ਪਰੇਸ਼ਾਨੀ ਨਹੀਂ ਹੈਗੀ, ਹੈਨਾ? ਸਾਡਾ ਕੂੜਾ ਚੁਕਾ ਦੇਵੇ ਇੱਥੋਂ, ਨਰਕ ਚੁਕਾ ਦੇਵੇ। ਹੋਰ ਨਹੀਂ ਅਸੀਂ ਵੀ ਕੋਈ ਮੰਗ ਰੱਖਦੇ, ਸਾਡਾ ਕੂੜਾ ਚੁਕਾ ਦੇਵੇ, ਨਰਕ ਚੁਕਾਵੇ।